ਉਹ ਇਹ ਸੋਚ ਕੇ ਆ ਗਏ ਕਿ ਜੇਕਰ ਅਸੀਂ ਇਹਨਾਂ ਦੀ ਜੰਗ 'ਚ ਇਹਨਾਂ ਦਾ ਸਾਥ ਦੇਵਾਂਗੇ ਤਾਂ ਸ਼ਾਇਦ ਇਹ ਸਾਡੇ ਮੁਲਕ ਨੂੰ ਆਜ਼ਾਦ ਕਰ ਦੇਣਗੇ। ਇਸ ਲਈ ਇਹਨਾਂ ਨੇ ਬ੍ਰਿਟੇਨ ਦੀ ਰਾਖੀ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਜੰਗ ਦੇ ਵਿੱਚ। ਸੋ ਬ੍ਰਿਟੇਨ ਲਈ ਇਹਨਾਂ ਨੇ ਜਾਨਾਂ ਕੁਰਬਾਨ ਕੀਤੀਆਂ, ਇਸ ਕਰਕੇ ਇਸ ਦਾ ਮੁੱਲ ਸਾਨੂੰ ਮਿਲਿਆ ਵੀ ਹੈ, ਇਹ ਸਾਡਾ ਸਨਮਾਨ ਵੀ ਕਰਦੇ ਆ। ਗੋਰਿਆਂ ਦੇ ਸ਼ਹਿਰ ਦੇ ਵਿੱਚ ਸਾਡਾ ਸਟੈਚੂ ਲੱਗਣਾ ਇੱਕ ਮੈਨੂੰ ਲੱਗਦਾ ਕਿ ਬਹੁਤ ਵੱਡੀ ਅਚੀਵਮੈਂਟ ਆ।
ਬਹੁਤ ਵੱਡੀ ਗੱਲ। ਅੱਜ ਅਸੀਂ ਯੂਕੇ ਦੇ ਵਿੱਚ ਸਮੈਥਿਕ ਗੁਰੂ ਨਾਨਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜੇ ਆ। ਤੁਸੀਂ ਵੇਖ ਸਕਦੇ ਹੋ ਪਿੱਛੇ ਗੁਰਦੁਆਰਾ ਸਾਹਿਬ ਆ ਤੇ ਇੱਧਰ ਮੇਰੇ ਪਿੱਛੇ ਇੱਕ ਸਿੱਖ ਸਟੈਚੂ ਲੱਗਿਆ ਹੋਇਆ ਹੈਗਾ, ਸਿੱਖ ਵਾਰੀਅਰ ਸਟੈਚੂ। ਅੱਜ ਆਪਾਂ ਇਸ ਸਟੈਚੂ ਦੇ ਬਾਰੇ ਨਾਲ ਮੇਰਾ ਵੱਡਾ ਭਰਾ ਤਰਨ ਖੜਾ, ਜੋ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਇੰਗਲੈਂਡ ਦੀ ਧਰਤੀ ਦੇ ਉੱਪਰ ਰਹਿ ਰਿਹਾ ਹੈਗਾ। ਸੋ ਆਪਾਂ ਅੱਜ ਤਰਨ ਵੀਰੇ ਤੋਂ ਪੁੱਛਾਂਗੇ ਇਸ ਸਟੈਚੂ ਦੇ ਬਾਰੇ ਵੀ ਕੀ ਇਸ ਦਾ ਇਤਿਹਾਸ ਆ, ਕਿਉਂ ਇਹ ਸਿੱਖ ਵਾਰੀਅਰ ਦਾ ਜਿਹੜਾ ਇਹ ਸਟੈਚੂ ਆ ਇੱਥੇ ਲਗਾਇਆ ਗਿਆ। ਤੇ ਇਸ ਵੀਡੀਓ ਨੂੰ ਤੁਸੀਂ ਆਪੋ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਕੇ ਹਰ ਨੌਜਵਾਨ ਦੇ ਫੋਨ ਦੇ ਵਿੱਚ ਜ਼ਰੂਰ ਪਹੁੰਚਾਉਣਾ, ਕਿਉਂਕਿ ਇਹ ਬਹੁਤ ਮਾਣ ਵਾਲੀ ਗੱਲ ਆ ਵਿਦੇਸ਼ ਦੀ ਧਰਤੀ ਦੇ ਉੱਪਰ ਸਿੱਖ ਸਟੈਚੂ ਦਾ ਲੱਗਣਾ, ਉਹ ਵੀ ਸਮੈਥਿਕ 'ਚ ਗੁਰੂ ਨਾਨਕ ਗੁਰਦੁਆਰਾ ਸਾਹਿਬ ਦੇ ਸਾਹਮਣੇ। ਸੋ ਤਰਨ ਵੀਰੇ, ਸਾਨੂੰ ਇਸ ਸਟੈਚੂ ਦੇ ਬਾਰੇ ਤੁਸੀਂ ਜ਼ਰੂਰ ਜਾਣਕਾਰੀ ਦਿਓ।
ਪਹਿਲਾਂ ਤਾਂ ਜਿਵੇਂ ਤੁਸੀਂ ਕਿਹਾ ਕਿ ਇਹ ਬੜੀ ਮਾਣ ਵਾਲੀ ਗੱਲ ਹੈ ਹਨਾ ਕਿ ਇੱਕ ਸਿੱਖ ਦਾ ਸਟੈਚੂ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਇਦਾਂ ਦੇ ਕੋਈ ਸਟੈਚੂ ਲੱਗੇ ਹੋਣਗੇ, ਸ਼ਾਇਦ ਸਾਡੀ ਆਰਮੀ ਵੀ ਇੰਨੀ ਅੱਗੇ ਅਸੀਂ ਨਹੀਂ ਕਿਸੇ ਨੂੰ ਦਿਖਾਉਂਦੇ, ਪਰ ਯੂਕੇ ਦੀ ਧਰਤੀ ਦੇ ਉੱਤੇ ਜਿਨ੍ਹਾਂ ਲਈ ਅਸੀਂ ਬਿਲਕੁਲ ਪਰਾਏ ਆ, ਉਹਨਾਂ ਨੇ ਸਾਡੇ ਸਟੈਚੂ ਲਾਏ ਹੋਏ ਨੇ।
ਹਾਂਜੀ, ਹਾਂਜੀ,
ਸੋ ਇਹਦੇ ਪਿੱਛੇ ਰੀਜ਼ਨ ਇਹ ਹੈ ਕਿ ਜਦੋਂ 1914 ਦੇ ਵਿੱਚ, ਸੌਰੀ, 1914 ਦੇ ਵਿੱਚ ਜਦੋਂ ਵਰਲਡ ਵਾਰ ਚੱਲ ਰਹੀ ਸੀ ਤਾਂ ਗੋਰਿਆਂ ਦਾ ਰਾਜ ਸੀ ਸਾਡੇ ਉੱਤੇ।
ਹਾਂਜੀ,
ਉਸ ਟਾਈਮ ਦੇ ਉੱਤੇ ਵਰਲਡ ਵਾਰ ਸ਼ੁਰੂ ਹੋਈ ਤੇ ਇਹਨਾਂ ਨੂੰ ਆਪਣੇ ਲਈ ਫਾਈਟ ਕਰਨ ਦੇ ਲਈ ਸੋਲਜਰ ਘੱਟ ਪੈ ਗਏ।
ਠੀਕ ਹੈ,
ਤੇ ਉੱਥੇ ਭਾਰਤ ਵਿੱਚ ਇਹਨਾਂ ਨੇ ਦੇਖਿਆ ਕਿ ਜੁਝਾਰੂ ਕੌਮ ਹੈ ਜਿਹੜੀ, ਉਹ ਸਿੱਖਾਂ ਦੀ ਕੌਮ ਹੈ, ਤੇ ਸਾਨੂੰ ਲੈ ਆਏ ਕਿ ਹਾਂਜੀ ਤੁਸੀਂ ਸਾਡੇ ਲਈ ਕੰਮ ਕਰਦੇ ਹੋ, ਤੁਹਾਨੂੰ ਬ੍ਰਿਟੇਨ ਜਾਣਾ ਪੈਣਾ, ਸਾਡੇ ਲਈ ਲੜਨਾ ਪੈਣਾ। ਤੁਸੀਂ ਸੋਚੋ ਕਿ ਉਸ ਟਾਈਮ ਦੇ ਜਿਹੜੇ ਸਿੱਖ ਯੋਧੇ ਸੀ ਉਹ ਇਹ ਸੋਚ ਕੇ ਆ ਗਏ ਕਿ ਜੇਕਰ ਅਸੀਂ ਇਹਨਾਂ ਦੀ ਜੰਗ 'ਚ ਇਹਨਾਂ ਦਾ ਸਾਥ ਦੇਵਾਂਗੇ ਤਾਂ ਸ਼ਾਇਦ ਇਹ ਸਾਡੇ ਮੁਲਕ ਨੂੰ ਆਜ਼ਾਦ ਕਰ ਦੇਣਗੇ। ਇਸ ਲਈ ਇਹਨਾਂ ਨੇ ਬ੍ਰਿਟੇਨ ਦੀ ਰਾਖੀ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਜੰਗ ਦੇ ਵਿੱਚ। ਸੋ ਬ੍ਰਿਟੇਨ ਲਈ ਇਹਨਾਂ ਨੇ ਜਾਨਾਂ ਕੁਰਬਾਨ ਕੀਤੀਆਂ, ਇਸ ਕਰਕੇ ਇਸ ਦਾ ਮੁੱਲ ਸਾਨੂੰ ਮਿਲਿਆ ਵੀ ਹੈ, ਇਹ ਸਾਡਾ ਸਨਮਾਨ ਵੀ ਕਰਦੇ ਆ। ਗੋਰਿਆਂ ਦੇ ਸ਼ਹਿਰ ਦੇ ਵਿੱਚ ਸਾਡਾ ਸਟੈਚੂ ਲੱਗਣਾ ਇੱਕ ਮੈਨੂੰ ਲੱਗਦਾ ਕਿ ਬਹੁਤ ਵੱਡੀ ਅਚੀਵਮੈਂਟ ਆ।
ਬਹੁਤ ਵੱਡੀ ਗੱਲ ਆ।
ਇਹ ਨਾਲੇ ਇਕੱਲਾ ਸਟੈਚੂ ਨਹੀਂ, ਇਦਾਂ ਦੇ ਸਟੈਚੂ ਤੁਹਾਨੂੰ ਬਹੁਤ ਥਾਵਾਂ ਤੇ ਮਿਲ ਜਾਣਗੇ। ਦੋ ਤਿੰਨ ਜਗ੍ਹਾ ਹੋਰ ਨੇ ਜਿੱਥੇ ਸਿੱਖ ਵਾਰੀਅਰਸ ਦੇ ਸਟੈਚੂ ਲੱਗੇ ਨੇ, ਮੈਂ ਤੁਹਾਨੂੰ ਉਹਨਾਂ ਦਾ ਐਡਰੈਸ ਵੀ ਦੱਸ ਦੂੰਗਾ ਜੇ ਤੁਸੀਂ ਜਾਣਾ ਚਾਹੋ ਤਾਂ। ਇਹ ਉਹ ਸਿੱਖ ਨੇ ਜਿਨ੍ਹਾਂ ਨੇ ਬਿਨਾਂ ਸੋਚੇ ਸਮਝੇ ਇੱਕ ਮਨੁੱਖਤਾ ਦੇ ਲਈ, ਇੱਕ ਦੂਸਰੇ ਦੇਸ਼ ਨੂੰ ਬਚਾਉਣ ਦੇ ਲਈ, ਉਸ ਦੇਸ਼ ਨੂੰ ਬਚਾਉਣ ਦੇ ਲਈ ਜਿਹੜਾ ਸਾਡੇ ਉੱਤੇ ਕਬਜ਼ਾ ਕਰੀ ਬੈਠਾ ਸੀ, ਇੱਕ ਹਿਊਮੈਨਿਟੀ ਦਾ ਲੈਸਨ ਦੇਣ ਦੇ ਲਈ ਉਹਨਾਂ ਲਈ ਆਪਣੀਆਂ ਜਾਨਾਂ ਵਾਰੀਆਂ। ਸੋ ਬੜੀ ਮਾਣ ਵਾਲੀ ਗੱਲ ਹੈ ਸਾਡੇ ਲਈ ਵੀ, ਸਾਰੇ ਪੰਜਾਬੀਆਂ ਲਈ, ਕਿ ਅਸੀਂ ਇਹਨਾਂ ਸ਼ਹੀਦਾਂ ਦੇ ਵਾਰਸ ਹਾਂ।
ਹੂੰ
ਤੇ ਨਾਲੇ ਇਹ ਕਿਸੇ ਇੱਕ ਸਿੱਖ ਦਾ ਸਟੈਚੂ ਨਹੀਂ ਆ, ਇਹ ਉਹਨਾਂ ਸਾਰੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਦਾ ਹੈ ਜਿਨ੍ਹਾਂ ਨੇ ਉਸ ਦੌਰਾਨ ਆਪਣੀਆਂ ਜਾਨਾਂ ਵਾਰੀਆਂ ਸੀ ਤੇ ਉਸ ਤੋਂ ਬਾਅਦ ਹੀ ਜਿਹੜੀ ਸਿੱਖ ਰੈਜੀਮੈਂਟ ਸੀ ਜਾਂ ਬ੍ਰਿਟਿਸ਼ ਸਿੱਖ ਆਰਮੀ ਦੀ ਸ਼ੁਰੂਆਤ ਹੋਈ ਸੀ।
ਹਾਂਜੀ, ਠੀਕ ਹੈ। ਸੋ ਇਹ ਬਹੁਤ ਵੱਡੀ ਗੱਲ ਆ ਜੀ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਸਿੱਖ ਵਾਰੀਅਰ ਸਟੈਚੂ ਜੋ ਮੇਰੇ ਪਿੱਛੇ ਲੱਗਿਆ ਹੋਇਆ। ਸੋ ਮੈਂ ਇੱਥੇ ਇਹ ਗੱਲ ਕਹਿਣਾ ਕਿ ਜੇ ਵਿਦੇਸ਼ ਦੀ ਧਰਤੀ ਦੇ ਲਈ ਸਿੱਖਾਂ ਨੇ ਆਪਦੀਆਂ ਜਾਨਾਂ ਵਾਰੀਆਂ ਤੇ ਇਹਨਾਂ ਨੇ ਉਸ ਦੀ ਕਦਰ ਵੀ ਕੀਤੀ ਆ। ਸੋ ਇੱਥੇ ਮੈਂ ਯੂਕੇ ਦੀ ਧਰਤੀ ਦੇ ਉੱਪਰ ਇਹ ਜਦੋਂ ਸਟੈਚੂ ਦੇਖਿਆ ਤਾਂ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਹਾਂ ਯਾਰ ਵੀ ਇਸ ਧਰਤੀ ਦੇ ਉੱਪਰ ਇਹਨਾਂ ਨੇ ਕਿੰਨੀ ਕਦਰ ਕੀਤੀ ਆ। ਜੇ ਸਾਡੇ ਯੋਧਿਆਂ ਨੇ ਇੱਥੇ ਆ ਕੇ ਇਹਨਾਂ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ ਤਾਂ ਇਹਨਾਂ ਨੇ ਵੀ ਜੋ ਸਨਮਾਨ ਕੀਤਾ। ਅੱਜ ਤੁਸੀਂ ਦੇਖ ਸਕਦੇ ਹੋ ਇਸ ਧਰਤੀ ਦੇ ਉੱਪਰ ਇੱਕ ਟੂਰਿਸਟ ਜਗ੍ਹਾ, ਪੂਰੇ ਵਰਲਡ ਦੇ ਵਿੱਚੋਂ ਇੱਥੇ ਲੋਕ ਆਉਂਦੇ ਆ, ਘੁੰਮਣ ਫਿਰਨ ਦੇ ਲਈ ਆਉਂਦੇ ਆ, ਤੇ ਜਦੋਂ ਉਹ ਇਸ ਸਟੈਚੂ ਨੂੰ ਦੇਖਦੇ ਹੋਣਗੇ, ਤੁਸੀਂ ਸੋਚੋ ਯਾਰ ਵੀ ਕਿੱਡੀ ਮਾਣ ਵਾਲੀ ਗੱਲ ਆ, ਦੇਸ਼ਾਂ ਵਿਦੇਸ਼ਾਂ ਤੱਕ ਜੋ ਸਾਡੇ ਸਿੱਖਾਂ ਨੇ ਆਪਦੇ ਝੰਡੇ ਗੱਡੇ ਹੋਏ ਆ, ਸੋ ਕੁਰਬਾਨੀਆਂ ਦਿੱਤੀਆਂ ਨੇ, ਬਿਨਾਂ ਕੁਝ ਸੋਚੇ ਸਮਝੇ ਮਨੁੱਖਤਾ ਦੇ ਲਈ ਖੜ ਜਾਂਦੇ ਆ।
ਇੱਕ ਵੀਰੇ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਆ, ਤੁਸੀਂ ਸਟੈਚੂ ਦੇ ਪਿੱਛੇ ਲਿਖਿਆ ਹੋਇਆ ਪੜੋਗੇ, ਮੈਂ ਵੀਰ ਨੂੰ ਕਹੂੰਗਾ ਬਾਅਦ ਚੋਂ ਐਡ ਆਨ ਕਰ ਦੂੰਗਾ, Lions of a great war.
ਸੋ ਹਾਂਜੀ।
ਇਹਨਾਂ ਨੇ ਸਾਨੂੰ ਸ਼ੇਰ ਕਿਹਾ ਆ ਕਿਉਂਕਿ ਇਹਨਾਂ ਨੇ ਉਸ ਟਾਈਮ ਦੇਖਿਆ ਕਿ ਸ਼ੇਰਾਂ ਵਾਂਗੂ ਲੜੇ ਨੇ।
ਹੂੰ
ਅਸਲੀ ਸ਼ੇਰ ਕੀ ਹੁੰਦੇ ਨੇ, ਜੇ ਸਵਾ ਸਵਾ ਲੱਖ ਦਾ ਮਹਾਰਾਜ ਨੇ ਕਿਹਾ ਸੀਗਾ ਤਾਂ ਇਹਨਾਂ ਨੇ ਉਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਪ੍ਰੂਵ ਵੀ ਕਰਕੇ ਵਿਖਾਇਆ, ਜਿਸ ਤੋਂ ਗੋਰੇ ਵੀ ਹੈਰਾਨ ਹੋ ਗਏ ਸੀ। ਤੇ ਰਿਸਪੈਕਟ ਦੀ ਗੱਲ ਮੈਂ ਵੀਰੇ ਦੱਸ ਰਿਹਾ ਕਿ ਇਹ ਨਹੀਂ ਕਿ ਇੱਕ ਵਾਰੀ ਸਟੈਚੂ ਲਾ ਕੇ ਛੱਡ ਦਿੱਤਾ।
ਹਾਂਜੀ
ਹਰੇਕ ਸਾਲ ਇੱਥੇ ਆਰਮੀ ਦੇ ਵੱਡੇ ਵੱਡੇ ਆਫੀਸਰ ਜਿਹੜੇ ਗੋਰੇ ਨੇ, ਉਹ ਭਾਜੀ ਇੱਥੇ ਆਉਂਦੇ ਨੇ ਤੇ ਪਰੇਡ ਹੁੰਦੀ ਹੈ ਬਕਾਇਦਾ।
ਹਾਂਜੀ
ਪਰੇਡ ਦੇ ਨਾਲ ਇਹਨਾਂ ਸਿੰਘਾਂ ਨੂੰ, ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇੱਥੇ ਜਿਸ ਤਰੀਕੇ ਦੇ ਨਾਲ ਉਹ ਆਪਣੇ ਸ਼ਹੀਦਾਂ ਦਾ ਸਨਮਾਨ ਕਰਦੇ ਨੇ, ਉਸ ਤਰੀਕੇ ਦੇ ਨਾਲ ਉਹ ਸਿੱਖ ਆਰਮੀ ਦੇ ਸ਼ਹੀਦਾਂ ਦਾ ਵੀ ਸਨਮਾਨ ਕਰਦੇ ਨੇ। ਪੋਪੀ ਫਲਾਵਰਸ ਦੇ ਨਾਲ ਜਿਹੜਾ ਇਹਨਾਂ ਦਾ ਰੈੱਡ ਫਲਾਵਰਸ ਲਾ ਕੇ, ਉਸੇ ਤਰੀਕੇ ਦੇ ਨਾਲ ਜੇ ਤੁਸੀਂ ਕਿਸੇ ਗੋਰੇ ਦੀ ਬੁੱਤ ਦੇ ਥੱਲੇ ਦੇਖੋਗੇ, ਉਦਾਂ ਹੀ ਸੇਮ ਇਹ ਸਾਨੂੰ ਰਿਸਪੈਕਟ ਦਿੰਦੇ ਨੇ, ਇਕੁਐਲਿਟੀ ਦੇ ਨਾਲ ਰੱਖਦੇ ਨੇ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਕਿ ਸਾਡੀ ਵੈਲਿਊ ਕਿੰਨੀ ਪਈ ਹੈ, ਇਸ ਕਰਕੇ।
ਹਾਂਜੀ। ਅੱਛਾ, ਜਿਹੜੇ ਇੱਥੋਂ ਦੇ ਗੋਰੇ ਆ ਉਹ ਆ ਕੇ ਇੱਥੇ ਪਰੇਡ ਕਰਦੇ ਆ ਇਸ ਸਟੈਚੂ ਦੇ ਸਾਹਮਣੇ?
ਬਿਲਕੁਲ ਬਿਲਕੁਲ ਜੀ, ਇਹਦੇ ਕਲਿੱਪ ਤੁਹਾਨੂੰ ਮਿਲ ਜਾਣਗੇ ਆਪਣੇ YouTube ਦੇ ਉੱਤੇ ਵੀ। ਜਦੋਂ ਤੁਸੀਂ ਸਰਚ ਕਰੋਗੇ, ਸਟੈਚੂ ਲਿਖੋਗੇ, ਤਾਂ ਤੁਹਾਨੂੰ ਪਰੇਡ ਦੇ ਪ੍ਰੋਪਰ, ਜਦੋਂ ਪਰੇਡ ਹੁੰਦੀ ਹੈ, ਜਦੋਂ ਜਿਹੜੀ ਡੇਟ ਦੇ ਉੱਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਸ਼ਹਾਦਤ ਦੇ ਦਿਨ, ਉਹ ਸਪੈਸ਼ਲੀ ਉਸ ਟਾਈਮ ਦੇ ਉੱਤੇ ਪ੍ਰੋਪਰ ਪਰੇਡ ਹੋ ਕੇ ਸਨਮਾਨ ਵੱਡੇ ਵੱਡੇ ਲੈਵਲ ਦੇ ਨਾਲ, ਕੋਈ ਛੋਟਾ ਮੋਟਾ ਬੰਦਾ ਨਹੀਂ, ਆਰਮੀ ਦੇ ਵੱਡੇ ਰੈਂਕ ਦੇ ਆਫੀਸਰ ਜਿਨ੍ਹਾਂ ਦੇ ਮੈਡਲ ਲੱਗੇ ਹੁੰਦੇ ਨੇ, ਉਹ ਆ ਕੇ ਇਹਨਾਂ ਨੂੰ ਸਨਮਾਨ ਦਿੰਦੇ ਨੇ।
ਹਾਂਜੀ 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 ਹਾਂਜੀ
ਜੇਕਰ ਤੁਸੀਂ ਇਸ ਜਾਣਕਾਰੀ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਇੱਕ ਫਿਲਮ ਵੀ ਬਣੀ ਸੀ ਪੰਜਾਬ ਦੀ, ਜਿਹਦਾ ਨਾਂ ਸੀ ਸੱਜਣ ਸਿੰਘ ਰੰਗਰੂਟ।
ਹਾਂਜੀ। ਸੱਜਣ ਸਿੰਘ ਰੰਗ।
ਉਹ ਪੂਰੀ ਇਸ ਸਟੈਚੂ ਦੇ ਉੱਤੇ ਆ, ਜਿਸ ਨੂੰ ਦਿਲਜੀਤ ਦੋਸਾਂਝ ਨੇ ਮਤਲਬ ਕਿ ਉਹਦੇ ਵਿੱਚ ਮੇਨ ਰੋਲ ਕੀਤਾ ਸੀ।
ਹਾਂਜੀ ਹਾਂਜੀ।
ਉਹ ਜਿਹੜੀ ਫਿਲਮ ਹੈ ਉਹ ਚੱਲੀ ਨਹੀਂ, ਕਿਉਂਕਿ ਉਹ ਸਾਡੀ ਇੰਨੀ ਮੈਂ ਕਹਿੰਦਾ ਕਿ ਦੁਰਦਸ਼ਾ ਹੈ ਕਿ ਅਸੀਂ ਉਸ ਚੀਜ਼ ਨੂੰ ਵੇਖਣਾ ਹੀ ਨਹੀਂ ਪਸੰਦ ਕਰਦੇ ਜੋ ਸਾਡੇ 'ਚ ਜੋਸ਼ ਭਰਦੀ ਹੈ। ਪਰ ਤੁਸੀਂ ਜਦੋਂ ਇੱਕ ਵਾਰੀ ਉਸ ਫਿਲਮ ਨੂੰ ਦੇਖੋਗੇ ਤੇ ਤੁਹਾਨੂੰ ਪਤਾ ਲੱਗੂਗਾ ਕਿ ਉਹ ਕੀ ਕਨੈਕਸ਼ਨ ਸੀਗਾ। ਤੁਸੀਂ ਉਸ ਕਨੈਕਸ਼ਨ ਨੂੰ ਫੀਲ ਕਰ ਪਾਓਗੇ ਕਿ ਕਿਸ ਟਾਈਮ ਦੇ ਉੱਤੇ ਉਹ ਆਪਣਾ ਦੇਸ਼ ਛੱਡ ਕੇ ਆਏ ਤੇ ਉਹਨਾਂ ਦੀਆਂ ਸਰਹੱਦਾਂ ਦੀ ਰਾਖੀ ਲਈ ਖੜੇ ਜਿਹੜੇ ਸਾਡੀਆਂ ਸਰਹੱਦਾਂ ਵਿੱਚ ਵੜੀ ਬੈਠੇ ਸੀ।
ਸਹੀ ਗੱਲ ਆ ਜੀ। ਸੋ ਇਹ ਸੀ ਇਸ ਸਟੈਚੂ ਦੇ ਬਾਰੇ ਪੂਰੀ ਜਾਣਕਾਰੀ ਤੇ ਤਰਨ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਸੋ ਇਹ ਜਾਣਕਾਰੀ ਦੇਣ ਦੇ ਲਈ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ ਤੇ ਆਪੋ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਨੌਜਵਾਨਾਂ ਦੇ ਤੱਕ ਜਰੂਰ ਪਹੁੰਚਦਾ ਕਰਿਓ ਤਾਂ ਕਿ ਉਹਨਾਂ ਨੂੰ ਵੀ ਇਹ ਜਿਹੜੀ ਜਾਣਕਾਰੀ ਆ ਉਹ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।